ਅੱਜ ਕੋਚ ਸਾਹਿਬ ਦੇ ਵੱਜੀਆਂ ਮੇਰੇ ਕੋਲ। ਕਿੰਨੇ ਚਿਰਾਂ ਬਾਅਦ ਵੱਜੀਆਂ ਹੋਣਗੀਆਂ? ਕਿੰਨੇ ਚਿਰਾਂ ਬਾਅਦ ਵੱਜੀਆਂ?
ਸਾਲ ਬਾਅਦ।
ਕੋਚ ਨੇ ਲਾਹੀ ਮਿੱਟੀ ਖਾਣੇ ਦੀ ਟੋਪੀ, ਉਹਦੇ ਵਾਲ ਖਿਲਾਰੇ ਆ ਤੇ ਹੁਣ ਵੇਖਿਓ ਮਿੱਟੀ ਖਾਣਾ ਉਤਰ ਕੇ ਲੱਗਾ ਫੜਨ। ਓਏ।
ਜੈ ਬਾਬੇ ਕੀ ਜੈ ਬਾਬਾ।
ਜੈ ਬਾਬਾ
ਲਓ ਜੀ, ਏਡਾ ਗੰਦਾ ਬੰਦਾ ਮੈਂ ਜ਼ਿੰਦਗੀ 'ਚ ਅੱਜ ਤੱਕ ਨਹੀਂ ਵੇਖਿਆ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਆਪਣਾ ਲੈਂਟਰ ਹੀ ਤੇ ਇੰਨੇ ਵੀਰ ਆਏ ਹਨਾ, ਤੇ ਚਲੋ ਵੀਰ ਨੂੰ ਪਿਆਰ ਕਰਦੇ ਆ ਹਨਾ, ਕਿ ਚਲੋ ਕੋਚ ਆ, ਕੋਚ ਆ ਹਨਾ, ਕਿ ਪਿਆਰ ਕਰਦੇ ਸਾਰੇ ਵੀਰ। ਤੇ ਇਹਨੇ ਕਿਸੇ ਵੀ ਬੰਦੇ ਨੂੰ ਇੱਕ ਵਾਰੀ ਵੀ ਸਤਿ ਸ਼੍ਰੀ ਅਕਾਲ ਤੱਕ ਨਹੀਂ ਬੁਲਾਈ, ਐਡਾ ਗੰਦਾ ਬੰਦਾ ਵਾ। ਤੇ ਅੱਜ ਮੈਂ ਵੀ ਗਿਆ ਸੀ ਮਾੜਾ ਜਿਹਾ ਕੰਮ ਤੇ ਮੈਂ ਉੱਥੋਂ ਆਇਆ, ਸਾਰੇ ਬੱਚੇ ਸਤਿ ਸ਼੍ਰੀ ਅਕਾਲ ਬੁਲਾਉਂਦੇ, ਸਾਰੇ ਸਾਰੇ ਭੱਜ ਭੱਜ ਪੈਂਦੇ ਹਨਾ। ਇਹ ਆਪ ਬੈਠਾ ਹੀ ਰਿਹਾ, ਇੱਕ ਵਾਰੀ ਉੱਠ ਕੇ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਮੈਨੂੰ ਵੀ। ਹਾਲਾਂਕਿ ਇਹਨੇ ਪੰਦਰਾਂ ਵੀਹ ਵਾਰ ਇਸ ਤਰ੍ਹਾਂ ਹੋ ਗਿਆ ਹੋਊਗਾ ਕਿ ਸਤਿ ਸ਼੍ਰੀ ਅਕਾਲ ਤੱਕ ਨੂੰ ਘਰ ਆਇਆ, ਘਰਦਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਨਹੀਂ ਲਾਉਂਦਾ। ਹਾਲਾਂਕਿ ਮਾਤਾ ਇਹਦੇ ਕੱਛਿਆਂ ਤੱਕ ਧੋਂਦੀ ਆ, ਮੈਨੂੰ ਸ਼ਰਮ ਆਉਂਦੀ ਪਰ ਇਹਨੂੰ ਸ਼ਰਮ ਨਹੀਂ ਆਉਂਦੀ। ਐਡਾ ਗੰਦਾ ਬੰਦਾ ਵਾ, ਦਿਮਾਗੋਂ ਸੱਚੀ ਪੈਦਲ ਆ ਇਹ। ਤੇ ਇਹਦਾ ਚਪਲੀ ਡਾਂਸ ਹੋਇਆ ਹੁਣ ਤੇ ਏ ਬੀ ਸੀ ਤੱਕ ਵੀ ਨਹੀਂ ਆਉਂਦੀ, ਸਾਰੇ ਪੇਪਰਾਂ 'ਚ ਫੇਲ ਆ। ਹਾਲਾਂਕਿ ਮੈਂ ਇਹਨੂੰ ਅੱਠ ਅੱਠ ਵਜੇ ਇਹਨੂੰ ਲੈ ਕੇ ਆਉਂਦਾ ਰਿਹਾ, ਟਿਊਸ਼ਨ ਪੜ੍ਹਨ ਜਾਂਦਾ ਸੀ। ਅੱਧੀ ਅੱਧੀ ਰਾਤ ਆ ਕੇ ਰੋਟੀ ਖਵਾਉਣੀ, ਫਿਰ ਸਵਾਉਣਾ ਇਹਨੂੰ। ਤੇ ਇਹਨੂੰ ਤਾਂ ਵੀ ਸ਼ਰਮ ਨਹੀਂ ਹੈਗੀ ਮਾਸਾ ਜਿੰਨੀ ਵੀ। ਤੇ ਕੀ ਕਰ ਸਕਦੇ ਇਹਦਾ? ਉਹ ਵੇਖੋ ਹੁਣ ਪੜ੍ਹਨ ਡਿਆ ਹੈਂ। ਓਏ, ਪੜ੍ਹਾਈ ਆਊ ਕਿ ਨਹੀਂ? ਆਹੋ, ਆ ਵੇਖਿਓ ਘੰਟਾ ਇਹਨੇ ਮੱਥਾ ਮਾਰਨ। ਏ ਬੀ ਸੀ ਬੋਲ ਤੇ ਮੇਰੇ ਨਾਲ ਮੂੰਹ ਕਰਕੇ।
A B C D.
ਇਹਨੂੰ ਕਾਪੀ ਬੰਦ ਕਰ, ਉੱਚੀ ਬੋਲ।
A B C D E F G H I N।
ਹੂੰ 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 ਕੀ ਕੀ? ਆ ਵੇਖੋ, ਇਹਨੂੰ ਪੜ੍ਹਨ ਲੱਗਿਆ ਇਹਦਾ ਆ ਹਾਲ ਹੁੰਦਾ ਵਾ। ਪੜ੍ਹਨ ਲੱਗਿਆ ਨੂੰ ਮੌਤ ਪੈਂਦੀ। ਉਸ ਤਰ੍ਹਾਂ ਸੱਚੀ ਗੱਲ ਦੱਸਦਾ, ਗੰਦੀ ਤੋਂ ਗੰਦੀ ਗਾਲ ਕੱਢਦਾ ਇਹ ਬੰਦਾ। ਤੇ ਡਾਂਸ ਨਾਲ ਤਾਂ ਨੱਚਣਾ ਵਾ। ਵਿਆਹ ਵਿਖਾ ਲਓ, ਮੈਂ ਖੁਸ਼ ਆ। ਕਿਤੇ ਪਾਰਟੀ ਫੰਕਸ਼ਨ ਤੇ ਜਾਓ, ਮੈਂ ਖੁਸ਼ ਆ ਜੀ, ਮੇਰੇ ਨਾਲ ਦੀ ਕੋਈ ਰੀਸ ਹੀ ਨਹੀਂ। ਤੇ ਪੜ੍ਹਨ ਲੱਗਿਆ ਇੰਨੀ ਮੌਤ ਪੈਂਦੀ। ਹਾਲਾਂਕਿ ਯਾਰ ਬੜਾ ਯਾਰ ਦੁਖੀ ਕੀਤਾ ਇਹ ਬੰਦੇ ਨੇ, ਤੁਸੀਂ ਸਮਝ ਸਕਦੇ ਜੇ। ਕੀ ਕਰਾਂ ਤੇਰਾ ਹਾਲ? ਦੱਸ ਮੈਨੂੰ, ਦੱਸ। ਇੱਕ ਦੋ ਬੋਲ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ ਉਨੱਤੀ ਤੀਹ ਇਕੱਤੀ ਬੱਤੀ ਤੇਤੀ ਚੌਂਤੀ ਪੈਂਤੀ ਛੱਤੀ ਅਠੱਤੀ ਸੈਂਤੀ ਅਠੱਤੀ ਉਨਤਾਲੀ ਚਾਲੀ।
ਹੂੰ ਹੂੰ ਅੱਗੇ।
ਅੱਗੇ ਨਹੀਂ।
ਚਾਲੀ ਤੋਂ ਅੱਗੇ। ਤੇ ਤੂੰ ਮੈਨੂੰ ਕਿੱਦਾਂ ਕਹਿ ਸੌ ਤੱਕ ਆਉਂਦੀ ਆ?
ਲਿਖਣੀ ਉੱਨੀ ਸੌ ਤੱਕ।
ਹਾਂ, ਬੋਲਣੀ ਤੇ ਜੇ ਤੈਨੂੰ ਕੋਈ ਪ- ਪੁੱਛ ਲੇ ਕਿ ਬੋਲ, ਡਰਨ ਕਿਉਂ ਵੱਜੀਆਂ ਇਹਦੇ ਹੁਣ ਜੀ, ਦੋ ਤਿੰਨ ਖੜਕੀਆਂ ਇਹਦੇ।
ਕਿੱਦਾਂ ਆਉਣੀ ਅਕਲ? ਟਿਊਸ਼ਨ ਪੜ੍ਹਨ ਭੇਜੀਦਾ ਨਾ, ਉੱਥੇ ਜਾ ਕੇ ਤਾਂ ਪਹਿਲਾਂ ਉਹਨਾਂ ਕਾ ਇਤਰਾ ਇਸ ਤਰ੍ਹਾਂ ਬਣ ਕੇ ਜਾਂਦਾ ਜਿੱਦਾਂ ਬੜਾ ਜੀ ਮੈਂ ਬਹੁਤ ਤਗੜਾ ਵਾਂ, ਮੇਰੇ ਨਾਲ ਕੋਈ ਬੰਦਾ ਨਹੀਂ ਹੈਗਾ। ਜਾ ਕੇ ਕਹਿੰਦਾ ਉਹ ਚਾਹ ਲੈ ਗਿਆ। ਉਹ ਟਿਊਸ਼ਨ ਪੜ੍ਹਨ ਜਾਂਦਾ ਕਿ ਚਾਹ ਪੀਣ ਜਾਂਦਾ ਤੂੰ? ਅੱਗੇ ਬੋਲ। ਇਕਤਾਲੀ।
ਇਕਤਾਲੀ, ਪੰਤਾਲੀ, ਤਰਤਾਲੀ, ਸੰਤਾਲੀ, ਪੰਤਾਲੀ, ਨੜਿਨਵੇਂ, ਇਕਵੰਜਾ, ਬਵੰਜਾ,
ਹੂੰ ਹਾਂ, ਅੱਗੇ। ਹਾਂ। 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 ਹਾਂ, ਅੱਗੇ ਅੱਗੇ ਕਹਿ ਦੇ ਹੁਣ ਸੌ। ਨਹੀਂ ਸ਼ਰਮ ਨਹੀਂ ਆਉਂਦੀ ਤੈਨੂੰ?
ਉੱਨੀ।
ਇਹ ਸ਼ਰਮ ਨਾ ਆਉਣ ਦੇ ਕਾਰਨ ਆ, ਮਿਹਨਤ 'ਚ ਤੂੰ ਨਹੀਂ ਹੈਗਾ। ਹੈਂ? ਕਿੱਦਾਂ ਕਿੱਦਾਂ ਸ਼ਰਮ ਆਊਗੀ ਦੱਸ? ਕਿੱਦਾਂ ਕੀ ਕਰਾਂਗੇ ਆਪਾਂ? ਲਓ ਜੀ, ਕੋਚ ਸਾਹਿਬ ਨੇ ਪੜ੍ਹ ਲਿਆ ਵਾ ਜੀ। ਕੀ ਕਹਿਣਾ ਹੈ?
ਪੱਕੇ ਪੇਪਰ ਹੋਣੇ ਅੱਗੇ।
ਪੱਕੇ ਪੇਪਰ ਉਹਦੇ ਮੈਨੂੰ ਪਤਾ ਵਾ, ਅੱਠਵੀਂ ਬੋਰਡ ਦੀ ਆ, ਉਹਦੇ ਪੇਪਰ ਹੋਣੇ ਯਾਰ।
ਅੱਗੇ ਨਾ
ਕੀ?
ਦਾ ਕਾਪੀ, ਇਹ ਕਾਪੀ।
ਆਧਾਰ ਕਾਰਡ ਤੇ ਆਪਣਾ ਭੁੱਲਿਆ ਨਹੀਂ। ਅੱਜ ਕੋਚ ਸਾਹਿਬ ਦੇ ਵੱਜੀਆਂ ਮੇਰੇ ਕੋਲ। ਕਿੰਨੇ ਚਿਰਾਂ ਬਾਅਦ ਵੱਜੀਆਂ ਹੋਣਗੀਆਂ? ਕਿੰਨੇ ਚਿਰਾਂ ਬਾਅਦ ਵੱਜੀਆਂ?
ਸਾਲ ਬਾਅਦ।
ਅੱਜ ਮੇਰੇ ਖਿਆਲ ਨਾਲ ਦੋ ਕੁ ਮਹੀਨੇ ਪਹਿਲਾਂ ਇੱਕ ਵੱਜੀ ਹੋਵੇ ਦੇ ਹਨਾ। ਚਲ ਬੱਛੀ ਬਾਹਰ ਘੁੱਟ ਕੇ ਮੇਰਾ ਭਰਾ ਵਾ। ਹੂੰ ਹੁਣ ਕੀ ਕਰਨਾ ਭਲਾ?
ਰੋਟੀ ਖਾਣੀ।
ਔਰ ਰੋਟੀ ਤੇ ਖਾਣੀ, ਪੜਨਾ ਕਿ ਨਹੀਂ?
ਸਵੇਰੇ।
ਹੈਂ?
ਸਵੇਰੇ ਛੁੱਟੀ।
ਕੀ ਕਰਨਾ ਭਲਾ?
ਰੋਟੀ ਖਾਣੀ।
ਤੇ ਪੜਨਾ?
ਹਾਂਜੀ, ਸਵੇਰੇ ਛੁੱਟੀ ਆ।
ਛੁੱਟੀ ਆ। ਵੱਜੀਆਂ ਫਿਰ ਅੱਜ ਹੈਂ?
ਹਾਂਜੀ।
ਸੇਕ ਨਿਕਲ ਰਿਹਾ
ਇੱਥੋਂ ਦੋਨਾਂ ਤੋਂ।
ਦੋਨਾਂ ਚ ਕੰਨ ਮਰੋੜੇ ਜੀ ਦੇ। ਚੱਲ ਜਾ ਭੱਜ ਫਿਰ, ਰੋਟੀ ਖਾ। ਆਉ ਹੀ ਜਾਂਦੇ। ਹਾਂਜੀ, ਰੋਟੀ ਖਾਣਾ ਕਿ ਨਹੀਂ ਤਾਂ ਆ
ਰੋਟੀ।
ਨਾਲ ਕੀ ਵੇਖਣਾ ਹੈਂ? ਕੀ ਹਿਚਕੀ ਲੱਗ ਗਈ ਆ? ਹੈਂ? ਕੀ ਆ?
ਰੋਟੀ ਖਾਂਦੇ ਬੋਲੀ ਦਾ ਨਹੀਂ।
ਵੇਖ ਲਓ, ਐਦਾਂ ਇਹਦੀ ਇੱਜ਼ਤ ਅਗਲੇ ਨੂੰ ਘਟੇ ਦੀ ਨਹੀਂ ਜੀ। ਆ ਮੇਰੀ ਭੈਣ ਦੀ ਕੁੜੀ ਆ ਤੇ ਇਹ ਇਹ ਮੇਰਾ ਚਵਲ ਹੈ। ਓ ਸਾਰਿਆਂ ਨੂੰ ਕੀ ਕਹਿਣਾ?
ਸਤਿ ਸ਼੍ਰੀ ਅਕਾਲ।
ਕਰਦੇ ਆ ਨਵੇਂ ਵਲੋਗ ਦੀ ਸਟਾਰਟਿੰਗ।
ਸਤਾਰੀ।
ਖਾਣ ਲਿਆ ਰੋਟੀ ਉਹ ਹੀ ਆਂਦੀ।
ਰੋਟੀ ਦੇ ਮਾਸੀ ਕਹਿਣ ਤੁਹਾਡੇ ਨੇੜੇ ਨਹੀਂ, ਇਹ ਤੇ ਸ਼ਾਮਾਂ ਪੈ ਚੱਲੀਆਂ ਵਾ।
ਕਿੱਧਰ ਦਫਾ ਆਇਆ ਵਾ ਮਨੇਰੇ? ਹਾਂ,
ਵੱਜਣ ਲੱਗੇ ਤਿੰਨ।
ਆ ਵੇਲੇ ਦਾ ਘਰ ਘੱਟੋ ਘੱਟ ਹੋਣਾ ਤਾਂ ਇਹ ਆਪਣੇ ਦੋ ਕਿਲੋਮੀਟਰ ਹਨਾ, ਭੱਜ ਕੇ ਹੀ ਆ ਜਾਂਦਾ ਰੋਜ਼ ਹੀ। ਜਾਨ ਹੀ ਬੜੀ ਯਾਰੇ। ਮਾਰਦੇ ਪੰਜ ਛਪਾੜੇ ਫਿਰ ਰੋਡ ਤੇ ਹੀ। ਕੋਈ ਨਾ ਨੀ, ਕੋਈ ਨਾ ਨੀ, ਇਹਦੇ ਵਰਗੇ ਨੂੰ ਕਹੇ ਮੌਤ ਪੈ ਨੀ। ਬਗਾ ਮਾਰਦੇ ਤੂੰ ਵੀ।
ਬਾਕੀ ਯਾਰ ਜਿਹੜਾ ਮਰਜ਼ੀ ਏ।
ਓਏ ਹੈ ਸੌ ਮਾਰ ਦੇ ਤੂੰ ਤਗੜਾ, ਤੇਰਾ ਨਾਂ ਵੀ ਕੋਚ ਆ।
ਕਿੰਨੇ ਕਿੰਨੇ ਵਾਰ?
ਮਿੱਟੀ ਖਾਣ ਨੂੰ ਖੜੀ ਆ ਤਾਂ ਅੱਜ ਕੱਲ
ਆ ਵੇਖ ਲਓ।
ਮਿੱਟੀ ਖਾਣ ਜਾਣਾ ਹੀ
ਕਿੱਥੇ?
ਲੈ ਜੀਏ
ਜਾਣਾ ਹੀ।
ਕਿੱਥੇ?
ਬੜੀ ਦੂਰ ਜਾਣਾ ਈ।
ਆਪਾਂ ਚੱਲਾਂਗੇ।
ਹਾਂ, ਤੇ ਤੂੰ ਜਿੱਧਰ ਭੱਜਾ ਜਾਣਾ ਉਧਰ ਜਾ, ਉੱਤੇ ਨਾ ਬਹਿ। ਲਓ ਜੀ, ਚਲੋ ਫਿਰ ਆਈਏ, ਚੱਲੇ ਆਪ ਅੱਗੇ ਬਹਿ। ਲਓ ਜੀ, ਚੱਲੇ ਆ ਕਟਿੰਗ ਕਰਾਉਣ ਤੇ ਰਾਤੀ ਜਿਹੜਾ ਬੱਗੇ ਦਾ ਮਾਂਜਾ ਲੱਥਣ ਆਇਆ ਹੋਇਆ।
ਲੱਥਾ ਭਾਜੀ।
ਚਲੋ। ਹਾਂ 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 ਹਾਂ, ਹਾਂਜੀ ਹਾਂਜੀ, ਦੋਵਾਂ ਦਾ ਇੱਕ ਇੱਕ ਚੇਲਾ ਆ, ਚੇਲਾ ਤਾਂ ਇਹਦਾ ਮੇਰਾ। ਰਾਤੀ ਜਿਹੜਾ ਬੱਗੇ ਦਾ ਮਾਂਜਾ ਲੱਥਣਾ, ਬੱਗੇ ਦੱਸ।
ਤੇਰੇ ਤੁਹਾਡਾ ਮਜ਼ਾ ਆ ਰਿਹਾ ਖਾਣ ਦਾ।
ਮਜ਼ਾ ਅਗਲੀ
ਅਗਲੀ ਆ ਰਹੀ ਨਾਲੇ।
ਅਕਲ ਵੀ ਆ ਗਈ, ਅਕਲ ਨਹੀਂ ਆਉਣੀ ਪੁੱਤ ਜੇ।
ਵੀ ਆ ਗਈ। ਵੇਖਿਓ ਸਾਰਿਆਂ ਨੂੰ ਕੀ ਕਹਿਣਾ ਜਦੋਂ ਆਉਣਾ ਸਾਰਿਆਂ ਨੇ।
ਸੱਚੀ ਗੱਲ ਸਾਰੇ
ਤੇ ਤਾਜ ਨੂੰ ਬੁਲਾਈ ਨਹੀਂ ਅੱਜ?
ਬੁਲਾਈ ਬੁਲਾਈ।
ਬੁਲਾ ਦੇ।
ਨਹੀਂ ਬੁਲਾਈ, ਬੁਲਾਈ ਮਿੱਟੀ ਖਾਣੇ ਅਕਲ ਨਹੀਂ ਹੈਗੀ ਇਹਨੂੰ।
ਐ ਨਹੀਂ ਮੈਂ ਕਹਿੰਦੀ ਕਿ ਸਿਖਾਈ ਨਹੀਂ ਕਿੰਨੇ।
ਪਤਾ ਨਹੀਂ ਕਿੰਨੇ ਅਕਲ ਕੌਣ ਸਿਖਾਊ ਦੱਸ।
ਤੀ ਸਿਖਾਓਗੇ ਸਤਿ ਸ੍ਰੀ ਅਕਾਲ ਕਿੱਦਾਂ ਬਣਾਈ ਦੀ ਆ, ਪੈਰੀ ਹੱਥ ਕਿੱਦਾਂ ਲਾਈਦੇ ਆ, ਉਹ ਮੈਂ ਸਿਖਾਊਂ ਇਹਨੂੰ।
ਹਾਂ ਹਾਂ, ਓਏ ਠੀਕ।
ਇਹਨੂੰ
ਲਓ ਜੀ, ਅੱਜ ਹੈਗਾ ਸੰਡੇ ਦੇ ਆ ਗਏ ਵਾਲ ਕਟਾਉਣ। ਬੱਗੇ ਕਿੱਦਾਂ ਦੇ ਵਾਲ ਕਟਾਉਣੇ?
ਉਹ ਲੈ ਲਾ।
ਓਏ ਨਾਲ
ਉਹ ਲੜਨਾ ਸਾਰੇ ਮਾਮਾ ਲੜਨਾ ਨੇ ਉੱਥੇ ਜਿਮ ਤੇ ਲੜਾਂਗੇ। ਮੇਰਾ ਆਪਣਾ ਅਰੇ ਜਿਹੜਾ ਮਾਂਜਾ ਰੱਖਣਾ ਮੇਰੇ ਕੋਲ, ਜਿਹੜਾ ਲੋਕ ਕੋਲ।
ਜਿਹੜਾ ਮੇਰੇ ਕੋਲ ਲੱਥਾ ਇਹਦਾ
ਆਏ ਹਾਏ, ਮੈਂ ਆਂਦਾ ਤੇਰੇ ਘਰ ਲਾਗੇ, ਤੇਰਾ ਮੈਂ ਵੇਖਣਾ ਕਿੱਦਾਂ ਦਾ ਮੂੰਹ ਕਿੱਦਾਂ ਨਿਕਲਿਆ ਸੀ।
ਮੂੰਹ।
ਤੇਰਾ ਲੱਥੜ ਏਦਾਂ ਤੇਰਾ
ਮੈਂ ਲੱਤਣਾ ਨਹੀਂ ਗਿਆ ਤੇਰੇ ਵਾਂਗੂ ਵਧੀਆ ਦੱਸਣਾ ਕਿ ਮੇਰੇ
ਬੁੱਝ ਕੀਤਾ ਇੱਧਰ ਘਰ ਡੱਡ ਨਾ ਲੱਗੀ ਆ ਕੰਨਾਂ ਨੂੰ।
ਓਏ ਓਏ ਡੱਡ
ਡੰਡ ਡੰਡ ਆ ਗਿਆ ਡੰਡ।
ਹੋ। ਲਓ ਜੀ, ਕੋਚ ਸਾਹਿਬ ਦੀ ਕਰਨ ਲੱਗੇ ਟਿੰਡ ਫਿਰ ਅੱਜ।
ਨਹੀਂ ਅਜੇ ਗਰਮੀਆਂ 'ਚ।
ਕਰ ਦਈਏ, ਕਰ ਦਈਏ?
ਹੂੰ ਨਾ ਨੂੰ ਗਰਮੀਆਂ 'ਚ, ਗਰਮੀਆਂ 'ਚ ਪੱਕਾ, ਗਰਮੀਆਂ 'ਚ ਪੱਕਾ ਸਾਰੇ ਕਰਾਉਣਾ ਨਾ।
ਨਹੀਂ ਨੂੰ ਨਹੀਂ ਕਰਦੀ। ਓਏ
ਬੱਗਾ ਹੁਣ ਕਿੱਡਾ ਸੋਹਣਾ ਲੱਗਣ ਡਿਆ, ਬੱਗਾ ਕਿੱਡਾ ਸੋਹਣਾ ਲੱਗਣ ਡਿਆ।
ਹੈਂ? ਇਹ ਇਹ ਤੇ ਗੱਲ ਝੂਠ ਆ ਨਾ, ਇਹ ਤੇ ਦਲਾਸੇ ਦੇਣ ਡਿਆ ਉਹਨਾਂ ਨੂੰ ਧੱਕੇ ਵਾਲੇ ਹੀ।
ਪੰਪ ਦੇ ਡਿਆ।
ਪੰਪ ਦਿੰਦਾ ਹੀ ਬੱਗਿਆ।
ਲਓ ਜੀ, ਕਟਿੰਗ ਸ਼ਟਿੰਗ ਕਰਾ ਕੇ। ਓਏ ਮਿੱਟੀ ਖਾਣੇ ਬੱਗਾ ਕਿਸ ਤਰ੍ਹਾਂ ਲੱਗਣ ਡਿਆ?
ਬੱਗਾ ਵਧੀਆ ਲੱਗਣ ਡਿਆ ਹੁਣ, ਸੋਹਣਾ ਲੱਗਣ ਡਿਆ।
ਸੋਹਣਾ ਲੱਗਣ ਡਿਆ। ਚੱਲ ਬਹਿ, ਉਹ ਆਂਦਾ ਅੱਗੇ ਬਹਿਣਾ, ਉਹ ਆਂਦਾ ਮੈਂ ਅੱਗੇ ਬਹਿਣਾ।
ਜੋੜ ਜੋੜ
ਓ ਇਹ ਪਲਟੀਨਾ ਹੈ।
ਤਿੰਨਾ ਪਤਿੰਨਾ ਜਾਂ ਮਿੱਟੀ ਖਾ ਹੋ ਗਿਆ ਭਰਾ।
ਜੋ ਸ਼ਟ ਅਪ, ਬਦਤਮੀਜ਼ ਨੌਨਸੈਂਸ ਇਡੀਅਟ।
ਕੋਚ ਨੇ ਲਾਈ ਮਿੱਟੀ ਖਾਣੇ ਦੀ ਟੋਪੀ, ਉਹਦੇ ਵਾਲ ਖਿਲਾਰੇ ਆ ਤੇ ਹੁਣ ਵੇਖਿਓ ਮਿੱਟੀ ਖਾਣਾ ਉਤਰ ਕੇ ਲੱਗਾ ਫੜਨ। ਆਂਦਾ ਮਿੱਟੀ ਖਾਣਾ ਚਾਹ ਪੀ ਕੇ ਜਾਈ।
ਲੱਡੂ ਖਾ, ਚਾਹ ਪੀ ਬਾਬਾ, ਲੱਡੂ ਖਾ ਬੁੱਢੀ ਵਾਲੇ।
ਬੂੰਡੀ ਵਾਲੇ, ਬੂੰਡੀ ਵਾਲੇ ਮਿੱਟੀ ਖਾਣਾ ਫੜਦਾ।
ਦੱਸ।
ਭਾਜੀ ਸਤਿ ਸ੍ਰੀ ਅਕਾਲ।
ਸਾਚੀ ਗੱਲ ਸੋਹਣੀ ਏ।
ਟੋਪੀ ਕਿੱਥੇ ਲਈ?
ਓਏ
ਜੈ ਬਾਬੇ ਕੀ, ਜੈ ਬਾਬਾ ਪਾਸੋ ਦੀ।
ਜਾ ਬਾਬਾ ਲੜੀ।
ਆ
ਉਹ ਚਪੇੜ ਮਾਰ ਗਿਆ, ਟੋਪੀ ਕੀ ਘੁਮਾਉਣ ਡਿਆ? ਚਪੇੜ ਮਾਰ ਇੱਕ ਅੱਧੀ।
ਓਏ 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 ਆਂਦੇ ਉਹ ਇਹੋ ਹੀ ਕੰਮ ਹੀ ਦਾ ਭੱਜ।
ਆ
ਮਿੱਟੀ ਖਾਣਾ ਫੜ, ਨਾਲੀ ਚ ਗੋਤੇ ਦੇ ਇਹਨੂੰ। ਓਏ ਹੈਗਾ ਮਾਂਜਾ ਲਾਉੜੇ ਦਾ। ਓਏ ਜਾਣ ਕੇ ਬਜਦੇ ਮਾਰਦੇ, ਮਾਰਦਾ ਨਹੀਂ ਇੱਕ ਦੂਜੇ ਦੇ ਹਨਾ, ਖਿੱਚ ਕੇ ਨਹੀਂ ਮਾਰਦੇ।
ਘੁਮਾਉਂਦਾ ਹੀ ਆ।
ਮਿੱਟੀ ਖਾਣਾ ਉਰੇ ਲਿਆ ਕੇ ਚੰਬ, ਮੇਰਾ ਫੋਕਸ ਨਹੀਂ ਵੱਜਣ ਡਿਆ ਪੁੱਤ।
ਜੂ ਵਾਲਾ ਬਟਨ ਖਰਾਬ
ਜੂ ਜੂ ਵਾਲਾ ਜੂ ਵਾਲਾ ਬਟਨ ਖਰਾਬ ਆ। ਮਿੱਟੀ ਖਾਣਿਆ ਉਰੇ ਲਿਆ। ਭੱਜ ਗਈ ਤਾਂ ਪਿੰਡ ਦੀ ਸੈਰ ਕਰਨਗੇ ਹੁਣ।
ਲਓ ਆ ਵੇਖ ਲਓ ਤੁਹਾਡੇ ਸਿੰਘ ਦਾ ਵਿਆਹ ਤੇ ਵਧਾਈ ਤੇ ਡੱਬਾ ਠਾਕਾ ਲਾਤਾ ਰੇ।
ਲੈ ਡੱਬਾ। ਹਾਂ ਚੱਲ ਹਾਂਜੀ, ਠਾਕਾ ਲੱਗ ਗਿਆ ਜੀ ਮੇਰਾ। ਲਓ ਜੀ, ਕਾਰਡ ਵੀ ਦੇ ਹੀ ਦੇ, ਦਿਖਾ ਹੀ ਦੇ।
ਉਹ ਰਹਿਣੇ ਨਹੀਂ, ਇਹ ਵਿਆਹ ਐਵੇਂ ਆਏ ਨੇ ਕਿ ਲੋਕ ਏਦਾਂ ਨਹੀਂ ਕਰਦੇ।
ਜਦੋਂ ਵਲੋਗ ਪੜਾ ਉਦੋਂ ਨੂੰ ਵਿਆਹ ਖਤਮ ਹੋ ਜਾਣਾ। ਉਹ ਆ ਗਈ, ਉਹ ਆ ਗਈ, ਉਹ ਆਉਂਦੀ।
ਜਸਮੀਨ ਕੌਰ
ਹਾਏ ਮਰ ਗਿਆ ਸਭ ਸਹੀ ਹੋਵੇ। ਹਾਂ ਮਿੱਟੀ ਖਾਣਿਆ ਡੱਬਾ ਖਾ ਵੀ, ਡੱਬਾ ਆਇਆ ਈ।
ਚੱਲ ਮਿੱਟੀ ਖਾਣੇ ਨੂੰ
ਲੈ ਉਰੇ ਆ।
ਚੱਪਲਾਂ ਲੈ ਕੇ ਭੱਜ ਗਿਆ ਵਾ,
ਭੱਜ ਗਿਆ, ਭੱਜ ਗਿਆ।
ਆ ਕੀ ਮੈਂ ਕੋਟ ਛੋਟ
ਚੱਪਲਾਂ ਲੈ ਕੇ ਭੱਜ ਗਿਆ ਵਾ।
ਕੋਠੇ ਸੁੱਟ। ਉਹ ਤੇ ਕੋਠੇ ਸੁੱਟਦੇ ਹਿੰਮਤ ਹੀ, ਕੋਠੇ ਸੁੱਟ ਕੇ ਦੱਸ ਕੀ ਆਂਦਾ।
ਜਾਏਗਾ। ਭਾਜੀ ਛਿੱਤਰ ਫੜ ਕੇ ਲੈ ਗਿਆ।
ਇਹ ਛੱਤਰਾਂ ਜੋਗਾ ਹੀ ਆ।
ਆਲਾ ਡਰ ਗਿਆ, ਡਰ ਗਿਆ।
ਛਿੱਤਰ ਫੜ ਕੇ ਤਾਂ ਬਚ ਜਾਏਗਾ।
ਅੱਗੇ ਲਾ ਕੇ ਭੱਜ ਭੱਜਦਾ ਕਿਉਂ ਖਲੋਆ ਫਿਰ? ਓਏ ਓਏ ਆ ਜਾਓ, ਸੜਕ ਤੇ ਨਹੀਂ ਜਾਣਾ। ਓਏ ਨਾਲੀ 'ਚ ਛੱਤਰ ਸੁੱਟਤਾ ਦਾ। ਓਏ
ਕੰਮ ਜੈਂਗੀ ਯਾਰ ਉਹਦਾ ਸੇਵੀਆਂ
ਸਵਾਦ ਹੀ ਆ, ਬਰਫੀ ਬੜੀ ਸਵਾਦ ਹੀ ਭਰਾ। ਮੂੰਹ ਮੂੰਹ ਤੇ ਮਾਰਿਆ ਈ।
ਮੂੰਹ ਤੇ ਮਾਰੇ, ਮੂੰਹ ਤੇ ਛਿੱਤਰ ਖਾਂਦਾ ਈ।
ਮੂੰਹ ਤੇ ਛੱਤਰ ਖਾਦੇ। ਓਏ
ਨਹੀਂ ਨਹੀਂ ਨਹੀਂ,
ਦੰਦਾਂ ਤੇ ਆਂਦਾ
ਓਏ ਓਏ ਉਰੇ ਆ।
ਆ
ਮੂੰਹ ਤੇ ਤੇਰੇ ਛਿੱਤਰ।
ਨਾਲੀ 'ਚ ਛੱਤਰ ਸੁੱਟਦਾ ਫਿਰ।
ਆ ਲੈ।
ਇਹ ਵਾਲੀ ਬਿਲਜਰਸ।
ਮੇਰਾ ਮਾਸੀ ਨੇ ਨਾਲੇ ਛਿੱਤਰ ਵੱਜਾ ਹੀ, ਮਾਸੀ ਨੂੰ ਕੁੱਟਿਆ ਸੀ।
ਇੱਧਰ ਵੀ ਮਾਸੀ।
ਤੇਰੇ ਮੂੰਹ ਤੇ ਮਾਰ।
ਹੋਰ ਹੋਰ
ਮੂੰਹ ਤੇ ਵੱਜਿਆ ਨਹੀਂ।
ਸ਼ਟ ਅਪ।
ਹੋ
ਦੂਸਰਾ ਬਦਤਮੀਜ਼ ਨੋਟ ਦੀ ਇੰਡੀਆ ਬਾਈ
ਬਹੁਤ ਸੁਣਾ ਸੁਣਨਾ ਨਹੀਂ ਨਹੀਂ।
ਦੋਵੇਂ ਵਾਜੇ
ਤਾਵੀ ਤੋਂ ਚੱਲ ਇਹਨੂੰ ਖਾਲੀ ਭੱਜ ਛੇਤੀ
ਉਹਨੇ ਖੜਦਾ, ਇਹਦਾ ਮੁੰਡਾ ਵਾ ਸੜਦਾ ਬੜਾ ਕਿ ਇਹ ਲਾਗੇ ਕਿਉਂ ਰਹਿੰਦਾ ਹਨਾ ਇਦਾਂ ਹੀ।
ਚੱਲ ਜਾਂਦੇ ਆ।
ਛੇਤੀ ਚੱਲ ਚੱਲ ਚੱਲ। ਕਿੱਧਰ ਮੈਂ ਕੋਲ ਹੈ
ਮਗਰ ਬਹਿ ਆਲਾ ਡੱਬਾ ਫੜ ਨਾਲ।
ਆ ਜ਼ੁਲਫਾਂ ਵੇ ਖਿਲਾਰੀਆਂ ਨੇ।
ਮੈਂ ਤੇ ਡੱਬਾ ਇਹਨੂੰ ਦੇ ਦੇਣਾ, ਮੈਂ ਸਾਰਾ ਕੁਝ। ਆ ਲੈ ਆ ਲੈ ਖਾ ਤੂੰ, ਆ ਲੈ ਖਾ।
ਜਾਂ ਹੈ ਹੀ ਤੇਰੀ ਜਾਨ।
ਯਾ ਇਹ ਠੇਕੇਦਾਰ ਖੋਲਾਂਗਾ ਤੂੰ ਤੂੰ ਪਤਾ ਠੀਕ ਹੈ।
ਐਵੇਂ ਖੋਲ ਲੈਣਾ ਜਾ, ਜੇ ਮੈਂ ਖੋਲੂਗਾ ਦੱਦ ਗਈ। ਆ ਲੈ ਭਾਲੂ ਕੀ ਲੈਣਾ ਦਾ
ਮੈਂ ਮੈਂ ਤੇਰਾ ਟਾਈਮ ਹੋ ਚੱਲਿਆ ਮਿੱਟੀ ਖਾਣੇ, ਬੂਟ ਨਹੀਂ ਪਾਏ ਨੂੰ ਅੱਜ।
ਭਾਜੀ ਗਏ ਘਰ ਤੇ ਕਿਤੇ ਤੇ
ਅੱਛਾ
ਇਹ ਕੋਈ ਬਾਤ
ਉਹਨਾਂ ਲੋਦੇ ਕੋਈ ਕੋਈ ਲਾ ਉਹ ਮਤ ਜਾਵੇ ਜਿਹੜਾ ਲੋਦੇ ਲੋਦ ਕਿਤੇ ਜਾਵੇ।
ਫਿਰ ਅੱਖਾਂ ਵੇਖ ਰਹੀਆਂ ਸੋਹਣਾ।
ਸੋਹਣੀ ਹੈ ਜੀ।
ਬੰਬੀ ਤੇ ਤੇਰੇ ਵੇਖੀ ਮੈਂ ਤੇ
ਇਹ ਬੇਬੀ ਕਰੀ ਜਾਣਾ ਚੱਲ ਭਈਆ ਜੀ ਆ।
ਆ ਲੈ ਫੜ ਤੇ ਖਾ ਲਈ, ਧਰ ਲੈ ਜੀ, ਠੀਕ ਹੈ। ਇਹ ਤਾਂ ਗੰਦਾ ਜਿਹਾ ਹੈ।
ਉਹ
ਮਾਰੀ ਨਾ ਮਾਰੀ ਨਾ ਬੰਬੀ ਤੇ ਦੇਖ ਮਾਰੀ ਬੰਬੀ ਤੇ ਲਿਆ ਘੋਲ ਕਰਾ।
ਓਏ ਓਏ ਕਰਾ ਲਈ ਬੇਇੱਜ਼ਤੀ। ਹੂੰ ਜੁੱਤੀਆਂ ਖਾਧੀਆਂ ਮੂੰਹ ਤੇ।
ਨਹੀਂ ਨਹੀਂ, ਉਹ ਸੈੱਟ ਪਈ ਗਾਲੇ ਦੀ।
ਆਏ ਓਏ ਮੂੰਹ ਚ ਆਏ ਹਾਏ।
ਹਾਂਜੀ।